ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਬੰਧਨ ਤੋੜੈ ਮੁਕਤ ਹੋਏ ਸੱਚੇ ਰਹੈ ਸਮਾਏ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਸੋਰਠ ਦੀ ਵਾਰ ਦੇ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ 644 ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਬੜਾ ਹੀ ਕੀਮਤੀ ਹੈ, ਲੇਕਿਨ ਉਹ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲਦਾ ਹੈ ਤੇ ਉਸ ਦਾ ਸਿਮਰਨ ਕਰਨ ਦੇ ਨਾਲ ਮਨ ਦੀ ਹਰੇਕ ਖੁਆਇਸ਼ ਪੂਰੀ ਹੋ ਜਾਂਦੀ ਹੈ ਤੇ ਮਾਇਆ ਦੇ ਸਾਰੇ ਬੰਧਨਾਂ ਤੋਂ ਮੁਕਤ ਹੋ ਜਾਈਦਾ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ। ਉਸ ਅਕਾਲ ਪੁਰਖ ਪਰਮਾਤਮਾ ਦੀ ਸੇਵਾ ਜਿਹੜੀ ਹੈ ਉਹ ਸਫਲ ਹੈ, ਸਾਨੂੰ ਫਲ ਦੇਣ ਵਾਲੀ ਹੈ, ਜਿਹੜੀ ਨਾਸ ਨਹੀਂ ਹੁੰਦੀ। ਜੇ ਕੋਈ ਕਰੇ ਕਰਦਾ ਹੈ ਚਿੱਤ ਲਾਏ, ਚਿੱਤ ਲਾ ਕੇ ਕਰਦਾ ਹੈ, ਉਸ ਦੇ ਨਾਲ ਕੀ ਹੁੰਦਾ ਹੈ? ਮਨ ਚਿੰਦਿਆ ਫਲ ਪਾਵਣਾ। ਮਨ ਚਿੰਦਿਆ, ਮਨ ਦੇ ਵਿੱਚ ਸੋਚਿਆ, ਫਲ ਪਾਵਣਾ, ਫਲ ਪ੍ਰਾਪਤ ਕਰ ਲੈਂਦਾ ਹੈ। ਹਉਮੈ ਵਿੱਚੋਂ ਜਾਏ ਦੇ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਿਆਂ ਮੈਂ ਮੇਰੀ ਹੰਕਾਰ ਹਉਮੈ ਵਿੱਚੋਂ ਜਾਏ, ਉਹ ਵੀ ਨਾਸ ਹੋ ਜਾਂਦਾ ਹੈ।
ਬੰਧਨ ਤੋੜੈ, ਮਾਇਆ ਦੇ ਸਾਰੇ ਬੰਧਨਾਂ ਨੂੰ ਤੋੜ ਦਿੰਦਾ ਹੈ। ਮੁਕਤ ਹੋਏ, ਬੰਧਨਾਂ ਤੋਂ ਖਲਾਸੀ ਪਾ ਲੈਂਦਾ ਹੈ। ਸੱਚੇ ਰਹੈ ਸਮਾਏ, ਤੇ ਉਸ ਸੱਚੇ ਸਦਾ ਥਿਰ ਰਹਿਣ ਵਾਲੇ ਅਕਾਲ ਪੁਰਖ ਦੇ ਨਾਮ ਦੇ ਵਿੱਚ ਸਦਾ ਹੀ ਲੀਨ ਰਹਿੰਦਾ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਜੇ ਕੋਈ ਮਨੁੱਖ ਚਿੱਤ ਲਾ ਕੇ ਸੇਵਾ ਕਰੇ, ਸਿਮਰਨ ਕਰੇ, ਤਾਂ ਸਤਿਗੁਰੂ ਦੀ ਦੱਸੀ ਸੇਵਾ ਜ਼ਰੂਰ ਫਲ ਲਾਉਂਦੀ ਹੈ। ਮਨ ਇੱਛਿਆ ਫਲ ਮਿਲਦਾ ਹੈ। ਹੰਕਾਰ ਮਨ ਵਿੱਚੋਂ ਦੂਰ ਹੋ ਜਾਂਦਾ ਹੈ। ਗੁਰੂ ਦੀ ਦੱਸੀ ਕਾਰ ਮਾਇਆ ਦੇ ਬੰਧਨਾਂ ਨੂੰ ਤੋੜਦੀ ਹੈ, ਬੰਧਨਾਂ ਤੋਂ ਖਲਾਸੀ ਹੋ ਜਾਂਦੀ ਹੈ ਤੇ ਸੱਚੇ ਹਰੀ ਵਿੱਚ ਮਨੁੱਖ ਸਮਾਇਆ ਰਹਿੰਦਾ ਹੈ। ਇਸ ਜਗ ਮਹਿ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ। ਨਾਨਕ ਜੋ ਗੁਰ ਸੇਵਹਿ ਆਪਣਾ, ਹਉ ਤਿਨ ਬਲਿਹਾਰੈ ਜਾਉ। ਸਤਿਗੁਰੂ ਫਰਮਾਨ ਕਰਦੇ ਨੇ, ਇਸ ਜੱਗ ਮੈਂ, ਇਸ ਸੰਸਾਰ ਦੇ ਵਿੱਚ ਨਾਮ, ਪਰਮਾਤਮਾ ਦਾ ਨਾਮ ਅਲੱਭ ਹੈ, ਦੁਰਲੱਭ ਹੈ, ਬੜਾ ਹੀ ਅਨੋਖਾ ਹੈ। ਗੁਰਮੁਖ ਪਰ ਇਹ ਗੁਰੂ ਦੀ ਮੱਤ ਧਾਰਨ ਕੀਤਿਆਂ ਵਸੈ ਮਨ ਆਏ, ਮਨ ਦੇ ਵਿੱਚ ਆ ਕੇ ਵਸਦਾ ਹੈ। ਨਾਨਕ ਜੋ ਗੁਰ ਸੇਵਹਿ ਆਪਣਾ, ਹੇ ਨਾਨਕ, ਜੋ ਸਿੱਖ ਆਪਣੇ ਗੁਰੂ ਦੀ ਦੱਸੀ ਸੇਵਾ ਕਰਦਾ ਹੈ ਤੇ ਉਸ ਦੇ ਮੁਤਾਬਕ ਸੇਵਾ ਸਿਮਰਨ ਕਰਦਾ ਹੈ, ਹਉ ਤਿਨ ਬਲਿਹਾਰੈ ਜਾਉ, ਹਉ ਮੈਂ ਤਿਨ ਉਹਨਾਂ ਦੇ ਬਲਿਹਾਰੈ ਕੁਰਬਾਨ ਜਾਂਦਾ ਹਾਂ।
ਸਤਿਗੁਰੂ ਫਰਮਾਨ ਕਰਦੇ ਨੇ, ਇਸ ਸੰਸਾਰ ਵਿੱਚ ਹਰੀ ਦਾ ਨਾਮ ਦੁਰਲੱਭ ਹੈ। ਸਤਿਗੁਰੂ ਦੇ ਸਨਮੁਖ ਮਨੁੱਖ ਦੇ ਮਨ ਵਿੱਚ ਆ ਕੇ ਵਸਦਾ ਹੈ। ਹੇ ਨਾਨਕ, ਆਖ ਮੈਂ ਸਦਕੇ ਹਾਂ ਉਹਨਾਂ ਤੋਂ ਜੋ ਆਪਣੇ ਸਤਿਗੁਰੂ ਦੀ ਦੱਸੀ ਕਾਰ ਕਰਦੇ ਨੇ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹਨ। ਮਹੱਲਾ ਤੀਜਾ। ਮਨਮੁਖ ਮਨ ਅਜਿਤ ਹੈ, ਦੂਜੈ ਲੱਗੈ ਜਾਏ। ਤਿਸਨੋ ਸੁਖ ਸੁਪਨੈ ਨਹੀਂ, ਦੁਖੇ ਦੁਖ ਵਿਹਾਏ। ਮਨਮੁਖ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ, ਮਨ ਉਸ ਦਾ ਮਨ ਅਜਿੱਤ ਹੈ, ਉਸ ਉੱਤੇ ਕਾਬੂ ਨਹੀਂ ਪਾਇਆ ਜਾ ਸਕਦਾ। ਦੂਜੈ ਲੱਗੈ ਜਾਏ, ਦੂਜੈ ਮਾਇਆ ਦੇ ਪਿੱਛੇ ਲੱਗਿਆ ਉਹ ਮਨ ਸਦਾ ਹੀ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਤਿਸ ਨੂੰ ਉਸ ਨੂੰ ਸੁਖ ਸੁਪਨੈ ਨਹੀਂ, ਕਦੇ ਵੀ ਸੁੱਖ ਹੈ ਜਿਹੜਾ ਸੁਪਨੇ ਵਿੱਚ ਵੀ ਪ੍ਰਾਪਤ ਨਹੀਂ ਹੁੰਦਾ। ਦੁਖੇ ਦੁੱਖ ਵਿਹਾਈ, ਜਿਹੜੀ ਉਸ ਦੀ ਜ਼ਿੰਦਗੀ ਹੈ ਉਹ ਦੁੱਖਾਂ ਦੇ ਵਿੱਚ ਹੀ ਬਤੀਤ ਹੁੰਦੀ ਹੈ। ਮਨਮੁਖ ਦਾ ਮਨ ਉਸ ਦੇ ਕਾਬੂ ਤੋਂ ਬਾਹਰ ਹੁੰਦਾ ਹੈ, ਕਿਉਂਕਿ ਉਹ ਮਾਇਆ ਵਿੱਚ ਜਾ ਕੇ ਲੱਗਾ ਹੋਇਆ ਹੈ। ਸਿੱਟਾ ਇਹ ਹੈ ਕਿ ਉਸ ਨੂੰ ਸੁਪਨੇ ਵਿੱਚ ਵੀ ਸੁੱਖ ਨਹੀਂ ਮਿਲਦਾ। ਉਸ ਦੀ ਉਮਰ ਸਦਾ ਦੁੱਖ ਵਿੱਚ ਹੀ ਗੁਜ਼ਰਦੀ ਹੈ। ਘਰ ਘਰ ਪੜ ਪੜ ਪੰਡਿਤ ਥਕੇ, ਸਿੱਧ ਸਮਾਧ ਲਗਾਏ। ਇਹੋ ਮਨ ਬਸ ਨ ਆਵਈ, ਥਕੇ ਕਰਮ ਕਮਾਏ। ਘਰ ਘਰ ਹਰੇਕ ਘਰ ਦੇ ਵਿੱਚ, ਘਰ ਘਰ ਪੰਡਿਤ, ਘਰ ਘਰ ਦੇ ਵਿੱਚ ਪੰਡਿਤ ਭਾਵ ਅਨੇਕਾਂ ਪੰਡਿਤ।
ਪੜ੍ਹ ਥਕੇ, ਉਹ ਪੜ੍ਹ ਕੇ ਥੱਕ ਗਏ ਨੇ। ਸਿੱਧ ਸਮਾਧ, ਸਿੱਧਾਂ ਦੇ ਵਾਂਗੂ ਸਮਾਧੀਆਂ ਲਗਾ ਕੇ। ਇਹ ਮਨ, ਪਰ ਜਿਹੜਾ ਇਹ ਮਨ ਹੈ, ਵਸ ਨਾ ਆਵੇ, ਵਸ ਦੇ ਵਿੱਚ ਨਹੀਂ ਆਉਂਦਾ। ਥਕੇ ਕਰਮ ਕਮਾਏ, ਇਹ ਕੰਮ ਕਰਕੇ ਥੱਕ ਗਏ ਨੇ। ਅਨੇਕਾਂ ਪੰਡਿਤ ਲੋਕ ਪੜ੍ਹ ਪੜ੍ਹ ਕੇ ਤੇ ਸਿੱਧ ਸਮਾਧੀਆਂ ਲਾ ਲਾ ਕੇ ਥੱਕ ਗਏ ਨੇ। ਕਈ ਕਰਮ ਕਾਂਡ ਕਰਕੇ ਥੱਕ ਗਏ ਨੇ। ਸਿੱਧਾਂ ਦੇ 84 ਦੇ 84 ਆਸਣ ਲਗਾ ਕੇ ਬੈਠ ਗਏ ਨੇ, ਪਰ ਥੱਕ ਗਏ ਨੇ। ਪੜ੍ਹਨ ਨਾਲ ਤੇ ਸਮਾਧੀਆਂ ਨਾਲ ਇਹ ਮਨ ਕਾਬੂ ਨਹੀਂ ਆਉਂਦਾ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਨੇ, ਭੇਖ ਧਾਰੀ ਭੇਖ ਕਰ ਥਕੇ, 68 ਤੀਰਥ ਨਾਏ। ਮਨ ਕੀ ਸਾਰ ਨ ਜਾਣਨੀ, ਹਉਮੈ ਭਰਮ ਭੁਲਾਏ। ਭੇਖਧਾਰੀ, ਆਪਣਾ ਭੇਸ ਬਦਲਣ ਵਾਲੇ, ਭੇਖ ਕਰ ਥਕੇ, ਉਹ ਅਨੇਕਾਂ ਹੀ ਭੇਸ ਬਦਲ ਕੇ ਵੀ ਥੱਕ ਚੁੱਕੇ ਨੇ। ਭਾਵ ਕਿ ਉਹ ਸਿੱਖ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬਣਿਆ ਹੋਇਆ ਹੈ ਤੇ ਭਟਕਦਾ ਇੱਧਰ ਉੱਧਰ ਫਿਰਦਾ ਹੈ। ਕਰ ਥਕੇ, ਪਰ ਕਹਿੰਦੇ ਉਹ ਥੱਕ ਜਾਂਦੇ ਨੇ। 68 ਤੀਰਥ ਨਹਾਏ, ਜਿਵੇਂ ਸਤਿਗੁਰੂ ਕਹਿੰਦੇ ਨੇ ਉਹ 68 ਤੀਰਥਾਂ ਉੱਤੇ ਨਹਾਉਂਦਾ ਫਿਰਦਾ ਹੈ। ਇਸੇ ਤਰ੍ਹਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ, ਨਾਮ ਦੇ ਸਿਮਰਨ ਨੂੰ ਛੱਡ ਕੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਛੱਡ ਕੇ ਇੱਧਰ ਉੱਧਰ ਨੱਕ ਰਗੜਦਾ ਫਿਰਦਾ ਹੈ। ਮਨ ਕੀ ਸਾਰ ਨ ਜਾਣਨੀ, ਉਹਨਾਂ ਨੇ ਕਦੇ ਮਨ ਦੀ ਅਵਸਥਾ ਨਹੀਂ ਜਾਣੀ, ਮਨ ਦੀ ਅਵਸਥਾ ਨਹੀਂ ਸਮਝੀ। ਹਉਮੈ ਭਰਮ ਭੁਲਾਏ, ਤੇ ਮਾਇਆ ਦੇ ਮੋਹ ਦੇ ਵਿੱਚ, ਹੰਕਾਰ ਦੇ ਵਿੱਚ, ਭਰਮ ਭਟਕਣਾ ਦੇ ਵਿੱਚ ਭੁਲਾਏ, ਸਦਾ ਹੀ ਭੁੱਲੇ ਰਹਿੰਦੇ ਨੇ।
ਸਤਿਗੁਰੂ ਫਰਮਾਨ ਕਰਦੇ ਨੇ, ਭੇਖ ਕਰਨ ਵਾਲੇ ਮਨੁੱਖ ਭਾਵ ਸਾਧੂ ਲੋਕ ਕਈ ਭੇਖ ਕਰ ਕਰਕੇ ਤੇ 68 ਤੀਰਥਾਂ ਤੇ ਨਹਾ ਕੇ ਵੀ ਥੱਕ ਗਏ ਨੇ। ਹਉਮੈ ਦੇ ਭਰਮ ਵਿੱਚ ਭੁੱਲੇ ਹੋਇਆਂ ਨੂੰ ਮਨ ਦੀ ਸਾਰ ਨਹੀਂ ਆਈ, ਉਹਨਾਂ ਨੇ ਮਨ ਦੀ ਬਿਰਤੀ ਨੂੰ ਨਹੀਂ ਸਮਝਿਆ। ਗੁਰ ਪ੍ਰਸਾਦੀ ਭਉ ਪਿਆ, ਵੱਡ ਭਾਗ ਵਸਿਆ ਮਨ ਆਏ। ਭੈ ਪਈਐ ਮਨ ਵਸ ਹੋਆ, ਹਉਮੈ ਸ਼ਬਦ ਜਲਾਏ। ਗੁਰ ਪ੍ਰਸਾਦੀ ਗੁਰੂ ਦੀ ਕਿਰਪਾ ਦੇ ਨਾਲ ਭਉ ਪਿਆ, ਜਿਹੜਾ ਪਰਮਾਤਮਾ ਦਾ ਡਰ ਸੀ ਉਹ ਮਨ ਦੇ ਵਿੱਚ ਪ੍ਰਾਪਤ ਹੋ ਗਿਆ। ਭਾਵ ਜਿਹੜਾ ਪਰਮਾਤਮਾ ਦੇ ਨਾਮ ਦਾ ਬੀਜ ਸੀ ਉਹ ਉਂਗਰ ਪਿਆ। ਗੁਰ ਪ੍ਰਸਾਦੀ ਗੁਰੂ ਦੀ ਕਿਰਪਾ ਦੇ ਨਾਲ, ਵੱਡ ਭਾਗ ਵੱਡਿਆਂ ਭਾਗਾਂ ਦੇ ਨਾਲ ਵਸਿਆ ਮਨ ਆਏ। ਪਰਮਾਤਮਾ ਦਾ ਨਾਮ ਮਨ ਦੇ ਵਿੱਚ ਆ ਵਸਦਾ ਹੈ। ਭੈ ਪਈਐ, ਪਰਮਾਤਮਾ ਦਾ ਡਰ ਪਿਆ ਹੀ ਮਨ ਵਸ ਹੁਆ, ਮਨ ਹੈ ਜਿਹੜਾ ਵਸ ਦੇ ਵਿੱਚ ਆਉਂਦਾ ਹੈ। ਹਉਮੈ ਸ਼ਬਦ ਜਲਾਏ ਦੇ ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਹਉਮੈ ਨੂੰ ਜਲਾ ਲਈਦਾ ਹੈ, ਹਉਮੈ ਨਾਸ਼ ਹੋ ਜਾਂਦੀ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਵੱਡੇ ਭਾਗ ਨਾਲ ਸਤਿਗੁਰੂ ਦੀ ਕਿਰਪਾ ਰਾਹੀਂ ਭਉ ਉਪਜਦਾ ਹੈ, ਭਾਵ ਪਰਮਾਤਮਾ ਦਾ ਨਾਮ ਉਂਗਰਦਾ ਹੈ ਤੇ ਮਨ ਵਿੱਚ ਆ ਕੇ ਵਸਦਾ ਹੈ। ਹਰੀ ਦਾ ਭਉ ਉਪਜਿਆ ਹੀ ਤੇ ਮਨ ਤੇ ਹਉਮੈ ਸਤਿਗੁਰੂ ਦੇ ਸ਼ਬਦ ਨਾਲ ਹੀ ਸੜ ਕੇ ਮਨ ਵਸ ਦੇ ਵਿੱਚ ਆਉਂਦਾ ਹੈ। ਸੱਚ ਰਤੇ ਸੇ ਨਿਰਮਲੇ, ਜੋਤੀ ਜੋਤ ਮਿਲਾਏ।
ਸਤਿਗੁਰ ਮਿਲੀਐ ਨਾਉ ਪਾਇਆ, ਨਾਨਕ ਸੁਖ ਸਮਾਏ। ਸੱਚ ਰਤੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਹੋਏ, ਸੇ ਨਿਰਮਲੇ, ਉਹ ਪਵਿੱਤਰ, ਜੋਤੀ ਜੋਤ ਮਿਲਾਏ, ਪਰਮਾਤਮਾ ਦੀ ਜੋਤ ਦੇ ਨਾਲ ਇੱਕਮਿਕ ਹੋ ਜਾਣਾ। ਸਤਿਗੁਰ ਮਿਲੀਐ, ਜਦੋਂ ਅਕਾਲ ਪੁਰਖ ਪਰਮਾਤਮਾ ਮਿਲ ਪਿਆ, ਨਾਉ ਪਾਇਆ, ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲਿਆ। ਨਾਨਕ, ਹੇ ਨਾਨਕ, ਸੁਖ ਸਮਾਏ, ਫਿਰ ਸਦਾ ਹੀ ਸਦਾ ਲਈ ਸੁਖ ਪ੍ਰਾਪਤ ਹੋ ਜਾਂਦਾ ਹੈ। ਜੋ ਮਨੁੱਖ ਜੋਤੀ ਪ੍ਰਭੂ ਵਿੱਚ ਆਪਣੀ ਬਿਰਤੀ ਮਿਲਾ ਕੇ ਸੱਚੇ ਵਿੱਚ ਰੰਗੇ ਗਏ ਹਨ, ਉਹ ਨਿਰਮਲ ਹੋ ਗਏ ਨੇ। ਪਰ ਹੇ ਨਾਨਕ, ਸਤਿਗੁਰੂ ਦੇ ਮਿਲਿਆਂ ਹੀ ਨਾਮ ਮਿਲਦਾ ਹੈ, ਨਾਮ ਪ੍ਰਾਪਤ ਹੁੰਦਾ ਹੈ ਤੇ ਸੁਖ ਵਿੱਚ ਸਮਾਈ ਹੁੰਦੀ ਹੈ, ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਪੌੜੀ। ਏ ਭੂਪਤ ਰਾਣੇ ਰੰਗ ਦਿਨ ਚਾਰ ਸੁਹਾਵਣਾ, ਇਹੋ ਮਾਇਆ ਰੰਗ ਕੁਸੰਭ, ਖਿਨ ਮਹਿ ਲਹਿ ਜਾਵਣਾ। ਚੱਲਦਿਆਂ ਨਾਲ ਨ ਚੱਲੈ, ਸਿਰ ਪਾਪ ਲੈ ਜਾਵਣਾ। ਇਹ ਭੂਪਤ, ਇਹ ਰਾਜੇ, ਰੰਗ ਉਹਨਾਂ ਦੇ ਮੌਜ ਮਾਸੀ ਦੇ ਦਿਨ, ਦਿਨ ਚਾਰ, ਚਾਰ ਦਿਨਾਂ ਦੀ, ਜਿਹੜੀ ਚੜ੍ਹਦਾ ਉਹ 4 ਦਿਨਾਂ ਦੀ, ਸੁਹਾਵਣਾ ਸ਼ੋਭਨੀਕ ਹੁੰਦੇ ਨੇ ਉਹ 4 ਦਿਨਾਂ ਵਾਸਤੇ। ਉਹਨਾਂ ਦੀ ਜਿਹੜੀ ਚੜ੍ਹਾਈ ਹੁੰਦੀ ਹੈ, ਉਹ 4 ਦਿਨਾਂ ਵਾਸਤੇ ਹੁੰਦੀ ਹੈ, ਸ਼ੋਭਨੀਕ ਹੁੰਦੇ ਨੇ। ਇਹ ਮਾਇਆ, ਜਿਵੇਂ ਇਸ ਮਾਇਆ ਰੰਗ ਕੁਸੰਭ, ਉਸ ਦਾ ਰੰਗ ਭਾਵ ਥੋੜੇ ਦਿਨਾਂ ਦਾ ਹੁੰਦਾ ਹੈ। ਖਿੰਨ ਮਹਿ, ਇੱਕ ਪਲ ਦੇ ਵਿੱਚ, ਲਹਿ ਜਾਵਣਾ, ਜਿਵੇਂ ਉਹ ਮਾਇਆ ਦਾ ਰੰਗ ਇੱਕ ਪਲ ਦੇ ਵਿੱਚ, ਇੱਕ ਛਿਨ ਦੇ ਵਿੱਚ ਉਤਰ ਜਾਂਦਾ ਹੈ।
ਚੱਲਦਿਆਂ ਨਾਲ ਨਾ ਚੱਲੈ। ਜਿਹੜੀ ਮਾਇਆ ਹੈ, ਉਹ ਅੰਤ ਸਮੇਂ ਨਾਲ ਨਹੀਂ ਜਾਂਦੀ। ਸਿਰ ਪਾਪ ਲੈ ਜਾਵਣਾ, ਪਰ ਉਸ ਮਾਇਆ ਦੇ ਨਾਲ ਜਿਹੜੇ ਪਾਪ ਕੀਤੇ ਹੁੰਦੇ ਨੇ, ਵਿਕਾਰ ਕੀਤੇ ਹੁੰਦੇ ਨੇ, ਸਿਰ ਲੈ ਜਾਵਣਾ, ਉਹ ਚੱਲਦੇ ਸਮੇਂ ਆਪਣੇ ਨਾਲ ਲੈ ਕੇ, ਆਪਣੇ ਸਿਰ ਤੇ ਲੈ ਕੇ ਜਾਂਦਾ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਰਾਜਿਆਂ ਤੇ ਰਾਣਿਆਂ ਦੇ ਇਹ ਰੰਗ ਚਾਰ ਦਿਨਾਂ, ਭਾਵ ਥੋੜੇ ਚਿਰ ਲਈ ਸ਼ੋਭਨਿਕ ਹੁੰਦੇ ਨੇ। ਮਾਇਆ ਦਾ ਇਹ ਰੰਗ ਕੁਸੰਬੇ ਰੰਗ ਦਾ ਹੁੰਦਾ ਹੈ, ਭਾਵ ਕੁਸੰਬੇ ਵਾਂਗ ਛਿਨ ਭੰਗੁਰ ਹੈ, ਛਿਨ ਮਾਤਰ ਵਿੱਚ ਲਹਿ ਜਾਏਗਾ, ਛਿਨ ਮਾਤਰ ਸਮੇਂ ਦੇ ਵਿੱਚ ਲਹਿ ਜਾਂਦਾ ਹੈ। ਸੰਸਾਰ ਤੋਂ ਤੁਰਨ ਵੇਲੇ ਮਾਇਆ ਨਾਲ ਨਹੀਂ ਜਾਂਦੀ, ਪਰ ਇਸ ਮਾਇਆ ਦੇ ਕਾਰਨ ਕੀਤੇ ਪਾਪ ਆਪਣੇ ਸਿਰ ਤੇ ਲੈ ਕੇ ਜ਼ਰੂਰ ਜਾਈਦਾ ਹੈ। ਜਾਂ ਪਕੜ ਚਲਾਇਆ ਕਾਲ, ਤਾਂ ਖਰਾ ਡਰਾਵਣਾ। ਉਹ ਵੇਲਾ ਹੱਥ ਨ ਆਵੈ, ਫਿਰ ਪਛਤਾਵਣਾ। ਜਾਂ ਪਕੜ ਚਲਾਇਆ ਕਾਲ, ਜਦੋਂ ਮੌਤ ਦੇ ਫਰਿਸ਼ਤੇ ਨੇ ਤੈਨੂੰ ਆ ਕੇ ਪਕੜ ਲਿਆ, ਫੜ ਲਿਆ, ਚਲਾਇਆ ਤੇ ਤੈਨੂੰ ਆਪਣੇ ਅੱਗੇ ਲਾ ਲਿਆ, ਤਾਂ ਖਰਾ ਡਰਾਵਣਾ, ਤਾਂ ਬੜਾ ਭੈਭੀਤ ਹੁੰਦਾ ਹੈ ਕਿ ਆਹ ਕੀ ਹੋ ਗਿਆ। ਉਹ ਵੇਲਾ ਹੱਥ ਨਾ ਆਵੇ, ਫਿਰ ਉਹ ਵੇਲਾ ਹੱਥ ਨਹੀਂ ਆਉਂਦਾ ਜਿਹੜਾ ਸਮਾਂ ਅਸੀਂ ਪਾਪਾਂ ਵਿਕਾਰਾਂ ਦੇ ਵਿੱਚ ਗੁਜ਼ਾਰ ਦਿੱਤਾ। ਜਿਸ ਵੇਲੇ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦਾ ਸੇਵਾ ਸਿਮਰਨ ਕਰਨਾ ਸੀ, ਉਹ ਵੇਲਾ ਹੱਥ ਨਾ ਆਵੇ, ਫਿਰ ਉਹ ਸਮਾਂ ਹੱਥ ਨਹੀਂ ਆਉਂਦਾ। ਫਿਰ ਪਛਤਾਵਣਾ, ਜਦੋਂ ਮੌਤ ਦੇ ਫਰਿਸ਼ਤੇ ਨੇ ਆ ਕੇ ਪਕੜ ਕੇ ਤੈਨੂੰ ਆਪਣੇ ਅੱਗੇ ਲਗਾ ਲਿਆ, ਫਿਰ ਬੜਾ ਪਛਤਾਉਂਦਾ ਹੈ ਕਿ ਅਗਰ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ ਲੈਂਦੇ ਤਾਂ ਚੰਗਾ ਹੁੰਦਾ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਜਦੋਂ ਜਮਕਾਲ ਨੇ ਫੜ ਕੇ ਅੱਗੇ ਲਾ ਲਿਆ ਤਾਂ ਜੀਵ ਡਾਢਾ ਭੈਭੀਤ ਹੁੰਦਾ ਹੈ।
ਮਨੁੱਖ ਜਨਮ ਵਾਲਾ ਉਹ ਸਮਾਂ ਫੇਰ ਨਹੀਂ ਮਿਲਦਾ, ਇਸ ਵਾਸਤੇ ਪਛਤਾਉਂਦਾ ਹੈ, ਕਿਉਂਕਿ ਜੋ ਸਮਾਂ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਨੇ ਸੇਵਾ ਸਿਮਰਨ ਕਰਨ ਦੇ ਲਈ ਦਿੱਤਾ ਸੀ, ਉਹ ਅਸੀਂ ਵਿਅਰਥ ਗਵਾ ਲਿਆ। ਉਹ ਵੇਲਾ ਹੱਥ ਨਾ ਆਵੈ ਫਿਰ ਪਛਤਾਵਣਾ। ਤੇ ਭਗਤ ਕਬੀਰ ਜੀ ਫੁਰਮਾਨ ਕਰਦੇ ਨੇ, ਕਬੀਰ ਕਾਚੀ ਸਰਸੋਂ ਪੇਲ ਕੈ ਨਾ ਖਲ ਭਈ ਨਾ ਤੇਲ। ਕਹਿੰਦੇ ਅਗਰ ਤੇਲੀ ਕੋਹਲੂ ਦੇ ਵਿੱਚ ਕੱਚੀ ਸਰੋਂ ਨੂੰ ਪੀਸ ਦਵੇ, ਨਾ ਤਾਂ ਉਸ ਤੋਂ ਖਲ ਬਣਦੀ ਹੈ ਔਰ ਨਾ ਹੀ ਉਸ ਦੇ ਵਿੱਚੋਂ ਤੇਲ ਨਿਕਲਦਾ ਹੈ। ਫਿਰ ਪਛਤਾਵਣਾ, ਫਿਰ ਪਛਤਾਉਂਦਾ ਹੈ। ਉਹ ਵੇਲਾ ਹੱਥ ਨਾ ਆਵੇ, ਜਦੋਂ ਉਹ ਫਸਲ ਕੱਟੀ ਗਈ, ਉਹ ਸੋਚਦਾ ਅਗਰ ਮੈਂ ਉਹ ਫਸਲ ਨੂੰ ਨਾ ਕੱਟਦਾ, ਥੋੜਾ ਸਮਾਂ ਉਸ ਨੂੰ ਹੋਰ ਦਿੰਦਾ। ਪਰ ਸਤਿਗੁਰੂ ਕਹਿੰਦੇ ਨੇ ਫਿਰ ਉਹ ਇੱਕ ਵਾਰੀ ਜਿਹੜਾ ਸਮਾਂ ਲੰਘ ਜਾਂਦਾ ਹੈ, ਮੁੜ ਕੇ ਹੱਥ ਨਹੀਂ ਆਉਂਦਾ। ਇਸ ਦੇ ਲਈ ਸਾਨੂੰ ਸਮੇਂ ਦੇ ਵਿੱਚ ਸਤਿਗੁਰਾਂ ਦੇ ਹੁਕਮ ਦੇ ਵਿੱਚ ਰਹਿ ਕੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਜਿਹੜਾ ਸਾਡੇ ਅੰਤ ਸਮੇਂ ਸਹਾਈ ਹੁੰਦਾ ਹੈ, ਜਿਹੜਾ ਸਾਡੇ ਕੀਤੇ ਪਾਪਾਂ ਵਿਕਾਰਾਂ ਦਾ ਨਾਸ਼ ਕਰਦਾ ਹੈ, ਜਿਹੜਾ ਸਾਡੇ ਅੰਦਰੋਂ ਹੰਕਾਰ ਦੀ ਮੈਲ ਨੂੰ ਧੋਂਦਾ ਹੈ ਤੇ ਆਪਣੀ ਕਿਰਪਾ ਦੇ ਨਾਲ ਸਾਡੀ ਜੋਤ ਨੂੰ ਆਪਣੀ ਜੋਤ ਦੇ ਵਿੱਚ ਮਿਲਾ ਲੈਂਦਾ ਹੈ। ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਗੁਰੂ ਦੇ ਸਿੱਖ ਬਣ ਕੇ ਸਾਨੂੰ ਇੱਧਰ ਉੱਧਰ ਮੱਥੇ ਨਹੀਂ ਰਗੜਨੇ ਚਾਹੀਦੇ। ਸਾਨੂੰ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਹੀ ਸਿਮਰਨ ਕਰਨਾ ਚਾਹੀਦਾ ਹੈ।